ਕੀ ਨਾਮ ਹੈਗਾ ਤੁਹਾਡਾ ਤੇ ਕੀ ਹੋਇਆ ਹੈਗਾ ਸਾਰੀ ਘਟਨਾ ਦੱਸੋ ਮੈਨੂੰ ਮੇਰਾ ਨਾਮ ਜੋਤੀ ਆ ਮੇਰੇ ਬੇਟੀ ਦਾ ਨਾਮ ਰੂਥ ਆ ਲਿਟਲ ਫਲਾਵਰ ਫੋਨਟ ਸਕੂਲ ਚ 7th ਕਲਾਸ ਚ ਪੜ੍ਹਦੀ ਆ ਉਹ ਚਰਚੇ ਗਿਆ ਬੱਚਾ ਠੀਕ ਆ ਸੰਡੇ ਵਾਲੇ ਦਿਨ ਸਾਢੇ 8 ਵਜੇ ਪਤਾ ਨਹੀਂ ਸਾਢੇ 10 ਦੇ ਵਿੱਚ ਵਿੱਚ ਬੱਚਾ ਬਾਹਰ ਫਿਰ ਜਾਂਦਾ ਕੱਲਾ ਫਿਰ ਜਾਂਦਾ ਸੀ ਸਕੂਲ ਦੇ ਕੈਮਰੇ ਵੀ ਚੈੱਕ ਕਰਾਇਆ ਮੈਨੇਜਰ ਰੂਮ ਫਾਦਰ ਦੇ ਕੋਲ ਤੇ ਜੇ ਸਿਰਫ ਬੱਚਾ ਕਿਨਾਂ ਦੇ ਕੱਲਾ ਆ ਰਿਹਾ ਤੇ ਅਸੀਂ ਪੁਲਿਸ ਨੂੰ ਵੀ ਕਿਹਾ ਵੀ ਤੁਸੀਂ ਕੈਮਰੇ ਚੈੱਕ ਕਰੋ ਨਹੀਂ ਇਹਨਾਂ ਨੇ ਸੁਣੀ ਆ ਵਿੱਚ ਉਹ ਜਿਆ ਥੋੜੇ ਕਿ ਦਿਨ ਹੀ ਹੋ ਗਏ ਇੱਥੋਂ ਕੈਮਰਾ ਚੈੱਕ ਕਰਾਏ ਉਹ ਕਹਿੰਦੇ ਤੁਸੀਂ ਅੱਧੀ ਰਾਤ ਆ ਕੇ ਅਸੀਂ ਜਿਹੜੇ ਮਾਰ ਮਾਰ ਖਾ ਕੇ ਗਏ ਅਸੀਂ ਕਿਹਾ ਸਾਡੀ ਬੱਚੀ ਸਾਨੂੰ ਲਿਆ ਕੇ ਦਿਓ 13 ਸਾਲ ਦਾ ਬੱਚਾ ਨਾ ਬਾਰਕ ਕਿੰਨੇ ਦਿਨ ਹੋ ਗਏ ਬੱਚੀ ਜਿਹੜੀ ਗੁੰਮ ਹੈਗੀ ਅੱਜ 21 ਤਰੀਕ ਦੀ ਅੱਜ ਸੰਡੇ ਅੱਜ ਹਫਤਾ ਹੋ ਗਿਆ ਨੂੰ ਤੇ ਤੁਸੀਂ ਪੁਲਿਸ ਨੂੰ ਕੋਈ ਸ਼ਿਕਾਇਤ ਦਿੱਤੀ ਕਦੋਂ ਦਿੱਤੀ ਸੀਗੀ ਸੰਡੇ ਵਾਲੇ ਦਿਨ ਉਸੇ ਦਿਨ ਜਿੱਦਣ ਕੁੜੀ ਗੁੰਮ ਹੋਈ ਹੈ ਰਾਤ ਨੂੰ ਅਸੀਂ ਅਪਲੀਕੇਸ਼ਨ ਸੱਤ 7:30 ਵਜੇ ਲਿਖਾਈ ਉਹ ਜਿਹੜਾ ਉਹ ਜਿਹੜਾ ਹੈਗਾ ਪੁਲਿਸ ਨੇ ਜਿਹੜਾ ਹੈਗਾ ਜੇ ਤੁਸੀਂ ਕੈਮਰੇ ਵੇਖੇ ਜਿਹੜੇ ਆਪ ਦੇ ਲੈਵਲ ਤੇ ਉਹਦੇ ਚ ਕੁੜੀ ਦਿਖਾਈ ਦਿੰਦੀ ਆ ਜਾਂ ਕਿੱਥੇ ਜਾਂਦੀ ਪਈ ਇਹਦਾ ਕੁਝ ਪਤਾ ਲੱਗਦਾ ਹੈਗਾ ਕਿੰਦੇ ਨਾਲ ਜਾਂਦੀ ਪਈ ਆ ਹਾਂਜੀ ਇੱਕ ਮੁੰਡਾ ਹੈਗਾ ਦਾਹ ਵਾਲੇ ਚੱਕਿੱਤੇ ਸੇ ਕੈਮਰੇ ਮਤਲਬ ਕਿ ਉਹਦੇ ਨਾਲ ਪੇਟੀ ਮੇਰੇ ਪਿੱਛੇ ਜਾ ਰਹੀ ਆ ਹੁਣ ਆਪਾਂ ਮਾਰਕੀਟ ਵਿੱਚ ਐ ਵੀ ਕਹਿ ਸਕਦੇ ਆ ਬਈ ਬੱਚਾ ਚੱਲ ਕੱਲਾ ਜਾ ਰਿਹਾ ਨਾਲ ਲੜਕਾ ਵੀ ਜਾ ਰਿਹਾ ਹੈਨਾ ਹੁਣ ਇਹਨਾਂ ਨੂੰ ਅਸੀਂ ਇਹ ਹੀ ਪੁੱਛੀ ਜਾਂਦੇ ਬਈ ਸਾਡੀ ਬੱਚੀ ਲੈ ਆ ਕੇ ਦਿਓ ਜਿਵੇਂ ਮਰਜ਼ੀ ਲੈ ਆ ਕੇ ਦਿਓ ਅਸੀਂ ਇਹ ਮੰਤਾ ਕਰ ਕਰ ਕੇ ਵੀ ਥੱਕ ਗਏ ਅੱਜ 7 ਦਿਨ ਹੋ ਗਏ ਮੈਂ ਰੋਟੀ ਨਹੀਂ ਖਾਧੀ ਜੀ ਠੀਕ ਹੈ ਨਾ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਕਿ ਮੇਰੇ ਬੱਚੀ ਨਾ ਲਿਆ ਕੇ ਦਿੱਤੀ ਨਾ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਪੁਲਿਸ ਖਾਣੇ ਆਣੇ ਤੇ ਤੁਸੀਂ ਪੁਲਿਸ ਨੂੰ ਮਿਲੇ ਹੈਗੇ ਹੋ ਪੁਲਿਸ ਕੀ ਕਹਿੰਦੀ ਹੈ ਲੱਭ ਰਹੇ ਆ ਜਾਂ ਕੋਈ ਗੱਲ ਹੋਈ ਤੁਹਾਡੀ ਪੁਲਿਸ ਨਾਲ ਪੁਲਿਸ ਆਲਾ ਜਾਂਦੇ ਟ੍ਰੇਸਿੰਗ ਤੋਂ ਸਾਨੂੰ ਕੋਈ ਕੋਈ ਕੁਛ ਖਾਵਦਾ ਸੋਲੂਸ਼ਨ ਪਤਾ ਲੱਗੂਗਾ ਫਿਰ ਅਸੀਂ ਲੱਭਾਂਗੇ ਕਾਰਵਾਈ ਸ਼ੁਰੂ ਕਰਾਂਗੇ ਬੱਚੀ ਕੋਲੇ ਕੋਈ ਫੋਨ ਸੀ ਜਾਂ ਕੁਝ ਹੈਗਾ ਸੀ ਆਪ ਦੇ ਕੋਈ ਕੁਛ ਨਹੀਂ ਨਾ ਆਧਾਰ ਕਾਰਡ ਸਕੂਲ ਦਾ ਮਤਲਬ ਕਿ ਰਿਪੋਰਟ ਕਾਰਡ ਸਾਫ ਕੋਸ਼ 25% ਤੋਂ ਅੰਦਰ ਹੀ ਗਈ ਹੈ। ਐਰ ਵਾਈ ਕਿੰਨੀ ਜਾਵੇ ਸਖਤ ਤੋਂ ਸਖਤ ਮੇਰੀ ਬੱਚੀਆਂ ਨਹੀਂ ਜਾਣਗੇ। ਮੈਂ ਸੇਟਾ ਵੀ ਰੂੰਗੀ ਮਾਰਕ ਪੂਰੀ ਜਿਨਾ ਚਿੱਤਰ ਮੇਰੀ ਕੁੜੀ ਦਾ ਸਾਫ ਨਹੀਂ ਮਿਲੂਗਾ। ਮੈਂ ਦਾ ਪਿਓ ਸਿਰ ਤੇ ਮੈਂ ਇਕੱਲੀ ਪਾਉਗੀ ਇਸ ਬੱਚੀ ਨੂੰ। ਤੁਸੀਂ ਕੀ ਕੰਮ ਕਰਦੇ ਹੋ? ਮੈਂ ਹਲਵਾਈਆਂ ਦਾ ਕੰਮ ਕਰਦੀ ਹਾਂ। ਬੱਚੀ ਜਿਹੜੀ ਹੈਗੀ ਆ ਉਹ ਘਰੋਂ ਚਰਚ ਗਈ ਸੀ ਉਸ ਤੋਂ ਬਾਅਦ ਵਾਪਸ ਨਹੀਂ ਨਹੀਂ ਸਰ ਨਹੀਂ ਆਈ ਨਹੀਂ ਬੱਚੀ ਕਿਉਂਕਿ ਬੱਚਾ ਮੇਰੇ ਬਗਰ ਦੋ ਮਿੰਟ ਨਹੀਂ ਰਹਿਣ ਵਾਲਾ ਸੀ ਜਿਹੜੇ ਅੱਜ ਸਾਬਤ ਕਰ ਦੇਣੂਗੀ ਬੱਸ ਮੇਰੀ ਕੁੜੀ ਅੱਜ ਕਿਉਂ ਨਹੀਂ ਕੰਮਰੀ ਪੋਸ਼ਣ ਨਹੀਂ ਹੋਣੇ ਆਉਂਦਾ ਪੋਸ਼ਣ ਨਹੀਂ ਚੱਲਦਾ ਮਨ ਨੂੰ ਇੱਕ ਜਿਹੜਾ ਦੋ ਕੁੜੀਆਂ ਦੇ ਨਾਲ ਰਹਿੰਦੀ ਸੀ ਵਿਆਹ ਸੀ ਫੁੱਲ ਸਾੜਨ ਵੇਲੇ ਕਿ ਆ ਕੋਈ ਆ ਕੁੜੀਆਂ ਨੂੰ ਪੜੋਸਾਰੋਂ ਉਹਨਾਂ ਦੇ ਘਰੋਂ ਚੋਰੀ ਕੰਤੇ ਰੰਦੀ ਸੀਗੀ ਤੇ ਇਹਨਾਂ ਨੇ ਸਕੂਲ ਸੁਨੇ ਐਕਸ਼ਨ ਨਹੀਂ ਲਿਖਾਦਾ ਹੋਣਗੇ ਜਿਹੜੀ ਕਟਨੌਰ ਕਿਵੇਂ ਤੁਹਾਨੂੰ ਜਿਹੜਾ ਹੈਗਾ ਪਰਿਵਾਰ ਨੂੰ ਆ ਸਭ ਤੋਂ ਪਹਿਲਾਂ ਤਾਂ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰੂਗਾ ਕਿ ਕੱਲ ਹੀ ਸਾਨੂੰ ਇਸ ਭੈਣ ਬਾਰੇ ਪਤਾ ਲੱਗਿਆ ਕਿ ਇਹਨਾਂ ਦੀ ਬੱਚੀ ਜਿਹੜੀ ਲਿਟਰਲ ਪਾਵਰ ਸਕੂਲ 7th ਕਲਾਸ ਪੜ੍ਹਦੀ ਸੀ ਜਿਹਦੀ ਜਿਹਦੀ ਕੀ ਏਜ 13 ਸਾਲ ਸੀ ਔਰ ਸਾਨੂੰ ਜਦੋਂ ਕੱਲ ਪਤਾ ਲੱਗਿਆ ਅਸੀਂ ਸੀ ਮਸੀਦ ਚੋਂ ਬੱਠੇ ਰਹੇ ਹੁਣ ਜਦੋਂ ਕੱਲ ਪਤਾ ਲੱਗਿਆ ਇਹ ਪਰਿਵਾਰ ਭੱਜਿਆ ਕਰਦਾ ਸੀ ਸੀਸੀਟੀਵੀ ਕੈਮਰਾ ਦੇ ਰਿਕਾਰਡਿੰਗ ਚੜਾਉਂਦੇ ਸਾਮੇ ਦੀ ਕੋ ਪਤਾ ਲੱਗਿਆ ਤਾਂ ਅਸੀਂ ਤੁਰੰਤ ਐਕਸ਼ਨ ਚ ਆਏ ਵੀ ਇੱਕ ਬੱਚੀ ਸ਼ਹਿਰ ਦੇ ਅੰਦਰੋਂ ਸਾਡੇ ਸ਼ਹਿਰ ਦੇ ਅੰਦਰੋਂ ਇੱਕ ਬੱਚੀ ਦਿਨ ਦਿਹਾੜੇ ਗਾਇਬ ਹੋ ਗਈ ਤਾਂ ਸਾਡੇ ਪੈਰਾ ਤੋਂ ਜ਼ਮੀਰੇ ਨਿਕਲੀ ਦੀ ਬੱਚੇ ਸਾਡੇ ਵੀ ਮੇਰੀਆਂ ਬੇਟੀਆਂ ਵੀ ਲੇਟਰ ਫੋਰ ਸਕੂਲ ਚ ਪੜ੍ਹਦੀਆਂ ਵੀ ਇਹ ਐਦਾਂ ਦੀ ਘਟਨਾ ਕਿੱਦਾਂ ਹੋਣੀ ਤਾਂ ਮੈਂ ਸਭ ਤੋਂ ਪਹਿਲਾਂ ਤਾਂ ਮੈਂ ਪ੍ਰਸ਼ਾਸਨ ਹੋਏ ਬੇਨਤੀ ਕਰੂੰਗਾ ਸਾਡੇ ਮਾਨਯੋਗ ਐਸਐਸਪੀ ਸਾਹਿਬ ਭਾਰੀਤ ਮੀਰਾ ਜੀ ਜੋ ਕਿ ਹਜੇ ਤੱਕ ਸ਼੍ਰੀ ਮੁਖਸਰ ਸਾਹਿਬ ਸ਼ਹਿਰ ਚਾਏ ਬਹੁਤ ਵਧੀਆ ਡਿਊਟੀ ਕਰ ਰਹੇ ਹੈ ਪਰ ਮੈਂ ਉਹਨਾਂ ਨੂੰ ਬੇਨਤੀ ਕਰੂਗਾ ਕਿ ਸਰ ਪਲੀਜ਼ ਇਸ ਪਰਿਵਾਰ ਦੀ ਇਹ ਸਾਡੀ ਭੈਣ ਦੀ ਪੂਰੀ ਮਦਦ ਕੀਤੀ ਜਾਵੇ ਕਿਉਂਕਿ ਜਿਹੜੇ ਨੀਚੇ ਜਿਨ੍ਹਾਂ ਦੀ ਡਿਊਟੀ ਲੱਗੀ ਹੈ ਉਹਨਾਂ ਬੰਦਿਆਂ ਨੇ ਹਜੇ ਤੱਕ ਸਾਹਿਬ ਉਹਨਾਂ ਨੇ ਹਜੇ ਤੱਕ ਜਦੋਂ ਵੀ ਬੱਚੀ ਮੇਰੇ ਕੋਲ ਰਿਕਾਰਡ ਜਿਹੜੀਆਂ ਮੈਂ ਆਪ ਵੀ ਪਰਸਨਲ ਜਿਹੜੀਆਂ ਹਜੇ ਤੱਕ ਸੀਸੀਟੀਵੀ ਕੈਮਰੇ ਰਿਕਾਰਡਿੰਗ ਲੜਾਈਆਂ ਹੋਰ ਰਿਕਾਰਡਿੰਗ ਤੋਂ ਗਾਂ ਵਾਲੀਆਂ ਰਿਕਾਰਡਿੰਗਾਂ ਕੁਝ ਲੋਕ ਸਾਨੂੰ ਨਹੀਂ ਦੇ ਰਹੇ ਕਦੇ ਵੀ ਪੁਲਿਸ ਪ੍ਰਸ਼ਾਸਨ ਨਹੀਂ ਦੇਵਾਂਗੇ ਤਾਂ ਐਸਐਸਪੀ ਸਾਹਿਬ ਨੂੰ ਬੇਨਤੀ ਕਰਨਾ ਹੈ ਕਿ ਜਿਹੜੇ ਮੁ ਉਹਨਾਂ ਤੇ ਥੋੜਾ ਜਿਹਾ ਸਖਾਈ ਨਾਲ ਕਿਹਾ ਜਾਵੇ ਤਾਂ ਕਿ ਸਾਰੀਆਂ ਸੀਸੀਟੀਵੀ ਕੈਮਰੇ ਦੀਆਂ ਰਿਪੋਰਟੀਆਂ ਕਢਾਈਆਂ ਜਾਵੇ ਤਾਂ ਕਿ ਅਸੀਂ ਕੁੜੀ ਤੱਕਰ ਪਹੁੰਚ ਜਾਈਏ ਵੀ ਕੁੜੀ ਐਨੇ ਏਰੀਆ ਦੇ ਵਿੱਚੋਂ ਕਿੱਥੇ ਗਾਇਬ ਹੋ ਗਈ ਮਸੀਦ ਚੌਂਗ ਦੇ ਏਰੀਆ ਚ ਗਾਇਬ